ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਜੋ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ। ਸਾਡੇ ਹਲਕੇ ਘਨੌਰ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਫਲੱਡ ਆਇਆ ਸੀ, ਕਾਫੀ ਨੁਕਸਾਨ ਹੋਇਆ ਸੀ। ਉਹਨਾਂ ਦਾ ਮੁਆਵਜ਼ੇ ਦੀ ਵੀ ਜਿਹੜੀ ਕਿਸ਼ਤ ਪਾ ਦਿੱਤੀ ਗਈ ਸੀ, ਸ਼ਾਇਦ ਕੁਝ ਘਰ ਰਹਿੰਦੇ ਵੀ ਹੋਣ, ਪਰ ਜਿਹੜਾ ਅੱਜ 40 ਕਿਲੋ ਬੀਜ ਜਿਹੜਾ ਕਣਕ ਦਾ, ਉਹ ਕਿਸਾਨਾਂ ਨੂੰ ਸਮੇਂ ਸਿਰ ਦਿੱਤਾ ਜਾ ਰਿਹਾ, ਕਿਉਂਕਿ ਬਿਜਾਈ ਦਾ ਸਮਾਂ ਜਿਹੜਾ ਚੱਲ ਰਿਹਾ।
ਸਾਡੇ ਪੂਰੇ ਪਿੰਡ ਨੂੰ ਬੀਜ ਮਿਲੂਗਾ ਜੀ, ਜਿਨ੍ਹਾਂ ਤੋਂ 50 ਪਰਿਵਾਰ ਸਾਡੇ ਇੱਥੇ ਪਹੁੰਚ ਚੁੱਕੇ ਨੇ ਜੀ, ਜਿਨ੍ਹਾਂ ਦੀ ਫਾਰਮੈਲਿਟੀ ਕਾਗਜ਼ ਪੂਰੀ ਹੋ ਚੁੱਕੀ ਹੈ ਜੀ। ਤੇ ਉਹਨਾਂ ਨੂੰ ਅਸੀਂ ਅੱਜ MLA ਸਾਹਿਬ ਖੁਦ ਤਿੰਨ ਤਿੰਨ ਚਾਰ ਪਿੰਡਾਂ ਨੂੰ ਬੀਜ ਵੰਡਣ ਆਏ ਆ ਜੀ, ਤੇ ਹਰ ਇੱਕ ਪਰਿਵਾਰ ਨੂੰ ਬੀਜ ਮਿਲ ਰਿਹਾ ਜੀ।
ਅਸੀਂ ਆਪਣੇ ਤੌਰ ਦੇ ਵੀ ਉੱਤੇ ਬੀਜ ਦਾ ਜਿਹੜਾ ਕੋਈ ਹਿੱਲਾ ਕਈ ਕਈ ਵਾਰੀ, ਕਿਉਂਕਿ ਸਰਕਾਰ ਦੇ ਪੈਰਾਮੀਟਰ ਹੁੰਦੇ ਆ, ਕਈ ਵਾਰੀ ਉਹ ਕਿਸਾਨ ਸਰਕਾਰ ਦੇ ਪੈਰਾਮੀਟਰ ਦੇ ਵਿੱਚ ਨਹੀਂ ਵੀ ਆਉਂਦਾ ਹੁੰਦਾ, ਤੇ ਆਪਾਂ ਉਹਨੂੰ ਆਪਣੇ ਤੌਰ ਦੇ ਉੱਤੇ ਵੀ ਜਿਹੜੀ ਆਪਾਂ ਉਹਦੀ ਮਦਦ ਕਰ ਲਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਕਿਸਾਨ ਭਰਾਵਾਂ ਨੂੰ ਵੀ ਮੁਬਾਰਕਬਾਦ ਕਿ ਅਗਲੀ ਫਸਲ ਜਿਹੜੀ ਉਹ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਕੇ ਬੀਜ ਲੈਣ, ਕਿਉਂਕਿ ਲੋਹੜੀ ਦਾ ਤਿਉਹਾਰ ਜਿਹੜਾ ਚਾਵਾਂ ਦੇ ਨਾਲ ਲੋਕਾਂ ਨੇ ਮਨਾਇਆ।
ਸਾਡੇ ਜਿੰਨੇ ਵੀ ਹੜ੍ਹ ਪੀੜਤ ਪਿੰਡ ਨੇ ਜੀ, ਜਿੱਥੇ ਫਸਲਾਂ ਮਰ ਗਈਆਂ ਜੀ, 20-20 ਹਜ਼ਾਰ ਰੁਪਇਆ ਪ੍ਰਤੀ ਏਕੜ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਤੇ MLA ਸਾਹਿਬ ਦੇ ਕਾਰਗੁਜ਼ਾਰੀ ਸਦਕਾ ਸਾਰਾ ਹਰ ਇੱਕ ਪਰਿਵਾਰ ਨੂੰ ਮਿਲ ਰਿਹਾ ਜੀ। ਤੇ ਕੁਝ ਲਿਸਟਾਂ ਬਣਨੀਆਂ ਰਹਿ ਗਈਆਂ ਜੀ, ਉਹ ਵੀ ਥੋੜ੍ਹੇ ਦਿਨਾਂ 'ਚ ਸਾਨੂੰ ਮਿਲ ਜਾਣਗੀਆਂ ਜੀ। MLA ਸਾਹਿਬ ਗੁਰਲਾਲ ਸਿੰਘ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦੇ ਉਪਰਾਲਾ ਸਦਕਾ ਅੱਜ ਸਾਡੇ ਕੋਲ ਬੀਜ ਪਹੁੰਚਿਆ ਜੀ, ਤੇ ਹੋਰ ਵੀ ਸਾਡੇ ਪਰਿਵਾਰਾਂ ਨੂੰ, ਜ਼ਿਮੀਂਦਾਰਾਂ ਨੂੰ ਹਰ ਸੰਭਵ ਮਦਦ ਕਰਨ ਲਈ ਤਿਆਰ ਬਰ ਤਿਆਰ ਖੜੇ ਨੇ ਜੀ।
ਦੇਖੋ ਜੀ, ਸਰਕਾਰ ਦਾ ਬਹੁਤ ਧੰਨਵਾਦ। ਹਾੜਾਂ ਮਾ ਜੀਰੀ ਮਰ ਗਈ ਮਾਰੀ ਨੇ ਬੀਜ ਦੇ ਦਿਆ ਮੈਨੂੰ, ਕਹਿ ਲਓ ਜੀ 20,000 ਰੁਪਇਆ ਏਕੜ ਦੇ ਦਿਆ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਜੋ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ। ਸਾਡੇ ਹਲਕੇ ਘਨੌਰ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਫਲੱਡ ਆਇਆ ਸੀ, ਕਾਫੀ ਨੁਕਸਾਨ ਹੋਇਆ ਸੀ। ਉਹਨਾਂ ਦਾ ਮੁਆਵਜ਼ੇ ਦੀ ਵੀ ਜਿਹੜੀ ਕਿਸ਼ਤ ਪਾ ਦਿੱਤੀ ਗਈ ਸੀ, ਸ਼ਾਇਦ ਕੁਝ ਘਰ ਰਹਿੰਦੇ ਵੀ ਹੋਣ, ਪਰ ਜਿਹੜਾ ਅੱਜ 40 ਕਿਲੋ ਬੀਜ ਜਿਹੜਾ ਕਣਕ ਦਾ, ਉਹ ਕਿਸਾਨਾਂ ਨੂੰ ਸਮੇਂ ਸਿਰ ਦਿੱਤਾ ਜਾ ਰਿਹਾ, ਕਿਉਂਕਿ ਬਿਜਾਈ ਦਾ ਸਮਾਂ ਜਿਹੜਾ ਚੱਲ ਰਿਹਾ। ਸੋ ਇਹ ਜਿਹੜੇ ਆਪਣੀ ਰਿਪੋਰਟ ਕਰਾ ਕੇ ਤੇ ਨਾਲ ਦੀ ਨਾਲ ਕਿਸਾਨ ਵੀਰ ਸਾਡੇ ਜਿਹੜੇ ਭਰਾ ਨੇ ਆਪਣਾ ਬੀਜ ਜਿਹੜਾ ਲੈ ਲੈਣਗੇ, ਆਪਦੀ ਫਸਲ ਜਿਹੜੀ ਅਗਲੀ ਟਾਈਮ ਨਾਲ ਬੀਜ ਲੈਣਗੇ। ਜੇ ਕੋਈ ਭਰਾ ਰਹਿੰਦਾ ਹੈ, ਕਈ ਵਾਰੀ ਕੋਈ ਰਹਿ ਜਾਂਦਾ, ਕੋਈ ਗੱਲ ਨਹੀਂ, ਫਿਰ ਵੀ ਸਾਡੀ ਟੀਮ ਦੇ ਨਾਲ ਸਾਡੇ ਸਰਪੰਚ ਸਾਹਿਬਾਨਾਂ ਦੇ ਨਾਲ ਤਾਲਮੇਲ ਕਰ ਲੈਣ। ਅਸੀਂ ਆਪਣੇ ਤੌਰ ਦੇ ਵੀ ਉੱਤੇ ਬੀਜ ਦਾ ਜਿਹੜਾ ਕੋਈ ਹਿੱਲਾ ਕਈ ਕਈ ਵਾਰੀ ਕਿਉਂਕਿ ਸਰਕਾਰ ਦੇ ਪੈਰਾਮੀਟਰ ਹੁੰਦੇ ਆ, ਕਈ ਵਾਰੀ ਉਹ ਕਿਸਾਨ ਸਰਕਾਰ ਦੇ ਪੈਰਾਮੀਟਰ ਦੇ ਵਿੱਚ ਨਹੀਂ ਵੀ ਆਉਂਦਾ ਹੁੰਦਾ, ਤੇ ਆਪਾਂ ਉਹਨੂੰ ਆਪਣੇ ਤੌਰ ਦੇ ਉੱਤੇ ਵੀ ਜਿਹੜੀ ਆਪਾਂ ਉਹਦੀ ਮਦਦ ਕਰ ਲਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਕਿਸਾਨ ਭਰਾਵਾਂ ਨੂੰ ਵੀ ਮੁਬਾਰਕਬਾਦ ਕਿ ਅਗਲੀ ਫਸਲ ਜਿਹੜੀ ਉਹ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਕੇ ਬੀਜ ਲੈਣ, ਕਿਉਂਕਿ ਲੋਹੜੀ ਦਾ ਤਿਉਹਾਰ ਜਿਹੜਾ ਚਾਵਾਂ ਦੇ ਨਾਲ ਲੋਕਾਂ ਨੇ ਮਨਾਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਕਪਤਾਨ ਸਿੰਘ ਚਮਾਰੂ ਜੀ।
ਸਰਪੰਚ ਸਾਹਿਬ, ਜੇ ਆਪਾਂ ਗੱਲ ਕਰੀਏ ਚਮਾਰੂ ਪਿੰਡ ਦੀ ਗੱਲ ਕਰੀਏ, ਅੱਜ ਉਰੇ ਬੀਜ ਲੈਣ ਆਏ ਤੁਸੀਂ, ਆ ਕਿੰਨੇ ਕੁ ਤੁਹਾਡੇ ਪਿੰਡ ਦੇ ਜਿਹੜੇ ਉਰੇ ਬੀਜ ਲੈਣ ਪਹੁੰਚੇ ਆ?
ਸਾਡੇ ਪੂਰੇ ਪਿੰਡ ਨੂੰ ਬੀਜ ਮਿਲੂਗਾ ਜੀ, ਜਿਨ੍ਹਾਂ ਤੋਂ 50 ਪਰਿਵਾਰ ਸਾਡੇ ਅੱਜ ਇੱਥੇ ਪਹੁੰਚ ਚੁੱਕੇ ਨੇ ਜੀ, ਜਿਨ੍ਹਾਂ ਦੀ ਫਾਰਮੈਲਿਟੀ ਕਾਗਜ਼ ਪੂਰੀ ਹੋ ਚੁੱਕੀ ਹੈ ਜੀ। ਤੇ ਉਹਨਾਂ ਨੂੰ ਅਸੀਂ ਅੱਜ MLA ਸਾਹਿਬ ਖੁਦ ਤਿੰਨ ਤਿੰਨ ਚਾਰ ਪਿੰਡਾਂ ਨੂੰ ਬੀਜ ਵੰਡਣ ਆਏ ਆ ਜੀ, ਤੇ ਹਰ ਇੱਕ ਪਰਿਵਾਰ ਨੂੰ ਬੀਜ ਮਿਲ ਰਿਹਾ ਜੀ। ਕੋਈ ਸਾਨੂੰ ਪ੍ਰੋਬਲਮ ਨਹੀਂ ਆ ਰਹੀ ਜੀ। ਅਸੀਂ MLA ਸਾਹਿਬ ਦਾ ਤੇ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਸਾਡੇ ਹੜ੍ਹ ਦੇ ਦੁੱਖ ਦੀ ਘੜੀ ਦੇ ਵਿੱਚ ਸਾਡੀ ਬਾਂਹ ਫੜੀ ਹੈ ਜੀ।
ਜਿਵੇਂ ਹੜ੍ਹ ਪੀੜਤਾਂ ਦੀ ਗੱਲ ਕਰੀਏ, ਹੜ੍ਹ ਪੀੜਤਾਂ ਨੂੰ ਜਿੱਥੇ ਬੀਜ ਦੇ ਰਹੇ ਆ, ਉੱਥੇ ਹੋਰ ਕਿਹੜੀ ਕਿਹੜੀ punjab sarkar ਵੱਲੋਂ ਐਮਏ ਗੁਰਲਾਲ ਵੱਲੋਂ ਜੀ ਪਹੁੰਚ ਕੀਤੀ ਗਈ ਹੈਗੀ ਤੇ ਹੜ੍ਹ ਪੀੜਤਾਂ ਨੂੰ ਸਹੂਲਤਾਂ ਮਿਲਣ?
ਸਾਡੇ ਜਿੰਨੇ ਵੀ ਹੜ੍ਹ ਪੀੜਤ ਪਿੰਡ ਨੇ ਜੀ, ਜਿੱਥੇ ਫਸਲਾਂ ਮਰ ਗਈਆਂ ਜੀ, 20-20 ਹਜ਼ਾਰ ਰੁਪਇਆ ਪ੍ਰਤੀ ਏਕੜ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਤੇ MLA ਸਾਹਿਬ ਦੇ ਕਾਰਗੁਜ਼ਾਰੀ ਸਦਕਾ ਸਾਰਾ ਹਰ ਇੱਕ ਪਰਿਵਾਰ ਨੂੰ ਮਿਲ ਰਿਹਾ ਜੀ। ਤੇ ਕੁਝ ਲਿਸਟਾਂ ਬਣਨੀਆਂ ਰਹਿ ਗਈਆਂ ਜੀ, ਉਹ ਵੀ ਥੋੜ੍ਹੇ ਦਿਨਾਂ 'ਚ ਸਾਨੂੰ ਮਿਲ ਜਾਣਗੀਆਂ ਜੀ।
ਆ 5 ਏਕੜ ਦੀ ਗੱਲ ਕਰੀਏ, 5 ਏਕੜ ਪਿੱਛੇ ਕਿੰਨਾ ਕੁ ਦੇ ਰਹੇ ਆ?
40 ਕਿਲੋ ਜੀ ਏਕੜ ਪਿੱਛੇ ਵੀ ਸਾਨੂੰ ਮਿਲ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਸਾਨੂੰ ਬੀਜ ਦੇ ਟਾਈਮ ਹੁਣ ਸਾਡੀ ਬਾਂਹ ਫੜੀ ਹੈ ਜੀ। ਤੇ ਅਸੀਂ ਖਾਸ ਕਰਕੇ MLA ਸਾਹਿਬ ਗੁਰਲਾਲ ਸਿੰਘ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦੇ ਉਪਰਾਲਾ ਸਦਕਾ ਅੱਜ ਸਾਡੇ ਕੋਲ ਬੀਜ ਪਹੁੰਚਿਆ ਜੀ। ਤੇ ਹੋਰ ਵੀ ਸਾਡੇ ਪਰਿਵਾਰਾਂ ਨੂੰ, ਜ਼ਿਮੀਂਦਾਰਾਂ ਨੂੰ ਹਰ ਸੰਭਵ ਮਦਦ ਕਰਨ ਲਈ ਤਿਆਰ ਬਰ ਤਿਆਰ ਖੜ੍ਹੇ ਨੇ ਜੀ।
ਸਰਪੰਚ ਸਾਹਿਬ, ਅੱਜ ਇੱਥੇ ਪਹੁੰਚੇ ਹੋ ਤੁਸੀਂ ਬੀਜ ਲੈਣ ਲਈ, ਤੇ ਕੀ ਕਹਿਣਾ ਚਾਹੋਗੇ MLA ਸਾਹਿਬ ਬਾਰੇ?
MLA ਸਾਹਿਬ ਦਾ ਜੀ, ਗੁਰਲਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, punjab sarkar ਦਾ ਭਗਵੰਤ ਸਿੰਘ ਮਾਨ ਜੀ, ਜੋ ਕਿ ਜ਼ਿਮੀਂਦਾਰਾਂ ਦੀ ਟਾਈਮ ਸਿਰ ਬਾਂਹ ਫੜੀ, ਬੀਜ ਦੀ ਬਹੁਤ ਟਾਈਮ ਲੋੜ ਤਾਂ ਜੀ। ਹੁਣ ਹੜ੍ਹ ਪੀੜਤ ਸਾਰਿਆਂ ਨੂੰ ਏਕੜ ਦੀ ਪੰਜ ਪੰਜ ਥੈਲੀਆਂ ਇਕੱਲੇ ਇੱਕ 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 5 ਏਕੜ ਤੱਕ ਮਿਲ ਰਹੀ ਹੈ ਜੀ। ਬਹੁਤ ਸਰਕਾਰ ਦਾ ਧੰਨਵਾਦ ਕਰਦੇ ਹਾਂ ਸਾਰੇ ਜ਼ਿਮੀਂਦਾਰ। ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ, ਬਹੁਤ ਜ਼ਿਮੀਂਦਾਰਾਂ ਦਾ ਪਹਿਲਾਂ ਮੁਆਵਜ਼ਾ ਮਿਲਿਆ ਵਧੀਆ ਜੀ, ਐਨ 20-20 ਹਜ਼ਾਰ ਏਕੜ ਦਾ ਜੀ ਟਾਈਮ ਸਿਰ ਮਿਲ ਰਿਹਾ। ਅੱਗੇ ਜਿਹੜੇ ਰਹਿ ਗਏ ਉਹਨਾਂ ਨੂੰ ਬਾਕੀ ਬਹੁਤ ਸਰਕਾਰ ਦਾ ਧੰਨਵਾਦ ਕਰਾਂ ਜੀ। ਬਹੁਤ ਟਾਈਮ ਸਿਰ ਬੀਜ ਕੀ ਲੋੜ ਸੀ ਇਸ ਟਾਈਮ ਜ਼ਿਮੀਂਦਾਰ ਨੂੰ, ਬਹੁਤ ਵਧੀਆ ਧੰਨਵਾਦ ਕਰਾਂ ਜੀ MLA ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਸਰਕਾਰ ਵੱਲੋਂ ਪੈਸੇ ਵੀ ਪਾਏ ਗਏ ਨੇ, ਕਿਸਾਨ ਹੁਣ ਲੰਘ ਕੇ ਗਏ ਨੇ ਜੀ, ਉਹ ਕਹਿ ਰਹੇ ਸੀਗੇ ਅਸੀਂ ਬਹੁਤ ਖੁਸ਼ ਹਾਂ ਜੀ ਕਿ 1 ਲੱਖ ਰੁਪਇਆ ਮੇਰੇ ਖਾਤੇ 'ਚ ਪੈ ਚੁੱਕਿਆ ਜੀ।
ਹਾਂਜੀ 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 ਹਾਂ, ਸਾਡੇ ਆਪਣੇ ਖਾਤੇ 'ਚ ਲੱਖ ਲੱਖ ਰੁਪਈਆ ਆਇਆ ਜੀ 5 ਏਕੜ ਦਾ ਜੀ।
ਠੀਕ ਹੈ, ਤੇ ਅੱਜ ਬੀਜ ਵੀ ਵੰਡਿਆ ਜਾ ਰਿਹਾ ਜੀ।
ਬਹੁਤ ਧੰਨਵਾਦ ਹੈ ਜੀ ਸਰਕਾਰ ਦਾ ਜੀ। ਹਾਂਜੀ ਹਾਂਜੀ, ਏਕੜ ਪਿੱਛੇ ਇੱਕ ਥੈਲੀ, 5 ਏਕੜ ਵਾਲੇ ਨੂੰ ਪੰਜ ਥੈਲੀਆਂ ਜੀ। ਬਹੁਤ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ। ਬਹੁਤ ਟਾਈਮ ਸਿਰ ਬੀਜ ਮਿਲਿਆ, ਪਹਿਲਾਂ ਖਰਾਬਾ ਵਧੀਆ ਟਾਈਮ ਸਿਰ ਮਿਲਿਆ ਜੀ।
ਜੀ।
ਬਹੁਤ ਧੰਨਵਾਦ ਜੀ punjab sarkar ਦਾ।
20 ਰੁਪਏ ਦੇ।
ਕੀ ਕਹਿਣਾ ਚਾਹੁੰਦੇ ਹੋ ਅੱਜ punjab sarkar ਵੱਲੋਂ ਬੀਜ ਦਿੱਤੇ ਜਾ ਰਹੇ ਆ?
ਦੇਖੋ ਜੀ, ਸਰਕਾਰ ਦਾ ਬਹੁਤ ਧੰਨਵਾਦ। ਹਾੜਾ ਮਾ ਜੀਰੀ ਮਰ ਗਈ ਮਾਰੀ ਨੇ ਬੀਜ ਦੇ ਦਿਆ ਮੈਨੂੰ, ਕਹ ਲੋ ਜੀ 20,000 ਰੁਪਇਆ ਏਕੜ ਦੇ ਦਿਆ।
ਜੀ, ਜਿਸ ਤਰ੍ਹਾਂ ਹੜ੍ਹ ਪੀੜਤਾਂ ਨੂੰ ਬੀਜ ਤੇ ਪੈਸੇ ਦਿੱਤੇ ਜਾ ਰਹੇ ਆ ਤੇ punjab sarkar।
ਹਾਂ ਜੀ, ਬਹੁਤ ਸ਼ੁਕਰੀਆ।